ਅਸੀਂ ਕਿਸਾਨੀ ਆਪਣੀ ਪਿਤਾ ਪੁਰਖੀ ਕਿੱਤੇ ਤੋਂ, ਦਾਦੇ ਪੜਦਾਦਿਆਂ ਤੋਂ ਕਰਦੇ ਆ ਰਹੇ ਹਾਂ। ਜੋ Bhagwant Mann ਜੀ ਦੀ ਸਰਕਾਰ ਦੇ ਸਮੇਂ ਦੇ ਵਿੱਚ ਫਰਕ ਆਇਆ ਵੀ ਇੱਕ ਤਾਂ ਇਹਨਾਂ ਨੇ ਜੋ ਬਿਜਲੀ ਹੈ ਉਹ ਬਿਲਕੁਲ ਸਹੀ ਟਾਈਮ 'ਤੇ ਔਰ ਲਗਾਤਾਰ ਅੱਠ ਘੰਟੇ ਦਿੱਤੀ ਹੈ, ਜੋ ਕਿ ਪਹਿਲੀਆਂ ਸਰਕਾਰਾਂ ਨੇ ਲਗਾਤਾਰ ਅੱਠ ਘੰਟੇ ਬਿਜਲੀ ਨਹੀਂ ਦਿੱਤੀ। ਜਿਸ ਤਰ੍ਹਾਂ ਸਾਡੇ ਸੂਏ ਨੂੰ, ਰਜਵਾਹੇ ਨੂੰ ਪੱਕਾ ਕੀਤਾ, ਪੱਕਾ ਕਰਨ ਤੋਂ ਬਾਅਦ ਜੇ ਨਹਿਰੀ ਪਾਣੀ ਦੀ ਗੱਲ ਕਰੀਏ, ਸਾਡੇ ਪਹਿਲਾਂ ਜ਼ਮੀਨ ਦੇ ਵਿੱਚ ਇੱਕ ਮੋਘਾ ਸੀ, ਹੁਣ ਦੂਜਾ ਮੋਘਾ ਵੀ ਪਿਛਲੇ ਸਾਲ ਸਾਡੇ ਨਵਾਂ ਲੱਗਿਆ। ਉਹਦੇ ਨਾਲ ਸਾਡੀ ਜ਼ਮੀਨ ਨੂੰ ਤਕਰੀਬਨ ਮੇਰੇ ਵੀ ਪੰਤਾਲੀ ਕਿੱਲਿਆਂ ਦੇ ਲਗਭਗ ਨਹਿਰੀ ਪਾਣੀ ਲੱਗਦਾ ਹੋ ਗਿਆ। ਨਹਿਰੀ ਪਾਣੀ ਦਾ ਫਾਇਦਾ ਵੀ ਵੱਧ ਹੈ, ਕਿਉਂਕਿ ਇਹਦੇ ਵਿੱਚ ਤੱਤ ਜ਼ਿਆਦਾ ਹੁੰਦੇ ਹਨ ਔਰ ਜੋ ਧਰਤੀ ਦੇ ਹੇਠਲਾ ਪਾਣੀ ਹੈ ਉਹ ਬਚਦਾ, ਲੈਵਲ ਬਚਿਆ ਰਹਿੰਦਾ। ਸੋ ਇਹ ਸਰਕਾਰ ਦਾ, Bhagwant Mann ਜੀ ਦਾ ਬਹੁਤ ਵਧੀਆ ਉਪਰਾਲਾ ਹੈ ਪਹਿਲੀਆਂ ਸਰਕਾਰਾਂ ਨਾਲੋਂ, ਜੋ ਕਿ ਅਸੀਂ ਬਹੁਤ ਇਸ ਗੱਲੋਂ ਖੁਸ਼ ਹਾਂ। ਧੰਨਵਾਦ ਜੀ।